ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਦੇ ਪਰੌਂਠੇ, ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਆਲੂ ਦੇ ਪਰੌਂਠਿਆਂ ਦੀ ਰੈਸਪੀ। ਵੈਸੇ ਤੇ ਸਾਰਿਆਂ ਨੂੰ ਪਤਾ ਹੀ ਹੁੰਦਾ ਕਿ ਆਲੂ ਦੇ ਪਰੌਂਠੇ ਕਿਵੇਂ ਬਣਦੇ ਆ, ਪਰ ਜਿੱਦਾਂ ਅਸੀਂ ਬਣਾਵਾਂਗੇ ਨਾ, ਤੇ ਹਾਲੇ ਤੇ ਸਾਡੇ ਕੋਲ ਮਟੀਰੀਅਲ ਘੱਟ ਆ, ਪਰ ਜਿੰਨਾ ਵੀ ਹੈਗਾ ਆ ਉਹ ਅਸੀਂ ਆਲੂਆਂ ਦੇ ਵਿੱਚ ਪਾ ਕੇ ਤੇ ਇੰਨੇ ਟੇਸਟੀ ਆਲੂ ਦੇ ਪਰੌਂਠੇ ਬਣਨਗੇ ਨਾ, ਕੋਈ ਕਹਿਣ ਦੀ ਗੱਲ ਨਹੀਂ ਆ। ਆਲੂ ਜਿਹੜੇ ਨਾ ਉਬਾਲ ਕੇ ਰੱਖ ਲਏ ਆ ਤੇ ਛਿੱਲ ਵੀ ਲਏ ਆ। ਤੇ ਬਾਕੀ ਆ ਜਿਹੜੇ ਮਸਾਲੇ ਆ, ਲੂਣ, ਮਸਾਲਾ, ਹਲਦੀ ਤੇ ਜਵੈਣ ਰੱਖੀ ਆ ਥੋੜੀ ਜੀ, ਤੇ ਪਿਆਜ਼ ਅਸੀਂ ਨਿੱਕੇ ਨਿੱਕੇ ਬਰੀਕ ਕੱਟ ਲਏ ਆ। ਤੇ ਇਹਦੇ ਵਿੱਚ ਅਸੀਂ ਅਦਰਕ ਤੇ ਮਿਰਚਾਂ ਕੱਟ ਲਈਆਂ, ਇਹਨਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰ ਲਾਂਗੇ। ਤੇ ਜਿਹੜੇ ਹੈਗੇ ਆ ਆਪਣਾ ਛੋਟੇ ਛੋਟੇ ਜਿਹੜੇ ਅਸੀਂ ਪਿਆਜ਼ ਕੱਟੇ ਆ, ਇਹ ਅਸੀਂ ਆਲੂਆਂ ਦੇ ਵਿੱਚ ਪਾ ਲਾਂਗੇ। ਸਾਰੇ ਪਿਆਜ਼ ਮੈਂ ਆਲੂਆਂ ਵਿੱਚ ਪਾ ਲਏ, ਤੇ ਫਿਰ ਜਿਹੜੀਆਂ ਹੁਣ ਅਦਰਕ ਤੇ ਮਿਰਚਾਂ ਰੱਖੀਆਂ ਵਾ, ਇਹ ਵੀ ਵਿੱਚ ਮੈਂ ਗ੍ਰਾਈਂਡ ਕਰ ਦਾਂਗੀ। ਮਿਰਚਾਂ ਜਿਹੜੀਆਂ ਵਾ ਤੇ ਅਦਰਕ ਗ੍ਰਾਈਂਡ ਕਰਤਾ ਆ, ਪਿਆਜ਼ ਵੀ ਪਾਤੇ ਆ। ਹੁਣ ਮੈਂ ਦੋ ਚਮਚ ਜਿਹੜੇ ਨੇ ਉਹ ਹਲਦੀ ਲੂਣ ਦੇ ਪਾਵਾਂਗੀ, ਕਿਉਂਕਿ ਪਰ ਹਾਂ, ਜੇ ਤਾਂ ਤੁਸੀਂ ਆਲੂ ਜ਼ਿਆਦਾ ਉਬਾਲੇ ਨੇ ਨਾ, ਤੇ ਨਮਕ ਉਸ ਦੇ ਹਿਸਾਬ ਨਾਲ ਹੀ ਪਾਇਓ। ਮੇਰੇ ਆਲੂ ਥੋੜ੍ਹੇ ਨੇ ਤੇ ਮੇਰੇ ਦੋ ਚਮਚ ਨਾਲ ਹੀ ਜਿਹੜਾ ਵਾ ਉਹ ਸਰ ਜਾਣਾ ਆ। ਫਿਰ ਅਸੀਂ ਮਸਾਲਾ ਪਾਵਾਂਗੇ, ਇੱਕ ਚਮਚ ਮਸਾਲਾ ਪਾ ਕੇ, ਪਰ ਮੈਂ ਥੋੜਾ ਜਿਹਾ ਪਾਇਆ ਏ, ਤੇ ਇਹਨੂੰ ਰਲਾ ਲਾਂਗੇ। ਉਸ ਤੋਂ ਬਾਅਦ ਥੋੜੀ ਜਿਹੀ ਅਜਵਾਇਨ ਪਾ ਲਾਂਗੇ, ਕਿਉਂਕਿ ਅਜਵਾਇਨ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਅਸੀਂ ਥੋੜੀ ਜਿਹੀ ਹਲਦੀ ਪਾਵਾਂਗੇ। ਹਲਦੀ ਤਾਂ ਜ਼ਰੂਰੀ ਹੈ, ਇੱਕ ਤੇ ਆਲੂਆਂ ਦਾ ਕਲਰ ਵਧੀਆ ਆ ਜਾਂਦਾ ਹੈ, ਤੇ ਦੂਸਰਾ ਹੁਣ ਤੇ ਸਾਡੇ ਆਲੂ ਸਿਆਲ ਦੇ ਨੇ ਤੇ ਬਹੁਤ ਵਧੀਆ ਮਤਲਬ ਕਿ ਆਉਂਦੇ ਨੇ, ਤੇ ਗਰਮੀਆਂ ਵਿੱਚ ਜਿਹੜੇ ਆਲੂ ਆਉਂਦੇ ਨੇ ਉਹ ਬੜੇ ਚੀਕਨੇ ਹੁੰਦੇ ਨੇ, ਤੇ ਜਿਹੜੇ ਚੀਕਨੇ ਆਲੂ ਆ ਨਾ, ਤੇ ਉਹਨਾਂ ਵਿੱਚ ਹਲਦੀ ਪਾਉਣੀ ਪੈਂਦੀ ਆ ਥੋੜੇ, ਫਿਰ ਨਾ ਉਹਨਾਂ ਦਾ ਪੇਸਟ ਜਿਹੜਾ ਵਾ ਆਲੂਆਂ ਦਾ ਥੋੜਾ ਜਿਹਾ ਸਖਤ ਜਿਹਾ ਹੋ ਜਾਂਦਾ ਆ। ਹਲਦੀ ਪਾਇਆ ਥੋੜਾ ਪੇਸਟ ਵਧੀਆ ਹੋ ਜਾਂਦਾ, ਨਹੀਂ ਤੇ ਆਲੂਆਂ ਉਹਨਾਂ ਆਲੂਆਂ ਦੀ ਜਿਹੜੇ ਚੀਕਨੇ ਹੁੰਦੇ ਉਹਨਾਂ ਦੀ ਰੋਟੀ ਨਹੀਂ ਪੱਕਦੀ। ਇਸ ਲਈ ਵੈਸੇ ਵੀ ਮੈਂ ਆਲੂ ਭਾਵੇਂ ਜਿੱਦਾਂ ਦੇ ਮਰਜ਼ੀ ਹੋਣ, ਹਲਦੀ ਜ਼ਰੂਰ ਪਾਉਂਦੀ ਆ। ਤੇ ਹੁਣ ਮੈਂ ਥੋੜੀ ਜਿਹੀ ਹਲਦੀ ਪਾਉਂਗੀ, ਬਿਲਕੁਲ ਅੱਧਾ ਕੁ, ਆਹ ਜਿਹੜਾ ਛੋਟਾ ਚਮਚਾ ਇਹ ਬਿਲਕੁਲ ਅੱਧਾ ਕੁ, ਸਿਰਫ ਕਲਰ ਵਾਸਤੇ। ਹੁਣ ਜਿੰਨੇ ਵੀ ਮਸਾਲੇ ਐਡ ਕੀਤੇ ਮੈਂ ਤੁਹਾਨੂੰ ਦਿਖਾਤੇ। ਹੁਣ ਇਹਦੇ ਵਿੱਚ ਅਸੀਂ ਧਨੀਆ ਪਾਵਾਂਗੇ। ਇਹ ਧਨੀਆ ਸਾਡੇ ਘਰ ਦਾ ਬਣਾਇਆ ਹੋਇਆ ਆ, ਜਿੱਦਾਂ ਕਿ ਰੈਡੀ ਆਪਣਾ ਜਿਵੇਂ ਕਿ ਅਸੀਂ ਦੁਕਾਨ ਤੇ ਜਾਂਦੇ ਹਾਂ ਤੇ ਜੇ ਧਨੀਏ ਦੇ ਪੈਕਟ ਮਿਲੀਏ, ਮੇਥੀ ਦੇ ਪੈਕਟ ਮਿਲ ਜਾਂਦੇ ਆ, ਪਰ ਅਸਲ ਵਿੱਚ ਇਹ ਸਾਡੀ ਮੰਮੀ ਜੀ ਹੁਣਾਂ ਵੱਲੋਂ ਸੁਕਾ ਕੇ ਧਨੀਆ, ਜਦੋਂ ਮਤਲਬ ਕਿ ਸੀਜ਼ਨ ਜਾਣ ਵਾਲਾ ਹੁੰਦਾ ਹੈ, ਧਨੀਆ ਪੁੱਟ ਕੇ ਉਹਨੂੰ ਸੁਕਾ ਕੇ ਤੇ ਰੱਖ ਲੈਂਦੇ ਨੇ, ਤੇ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਸਮੈਲ ਵੀ ਬਿਲਕੁਲ ਧਨੀਆ ਵਰਗੀ ਹੈ। ਤੇ ਹੁਣ ਇਹਨੂੰ ਅਸੀਂ ਇਹ ਘਰ ਦਾ ਬਣਾਇਆ ਹੋਇਆ ਧਨੀਆ ਅਸੀਂ ਇਹਨੂੰ ਵੀ ਵਿੱਚ ਮਿਲਾ ਲਾਂਗੇ।
ਇਹ ਸਾਰਾ ਸਮਾਨ ਅਸੀਂ ਮਿਲਾ ਲਿਆ, ਹੁਣ ਅਸੀਂ ਇਹਨੂੰ ਮੈਲਟ ਕਰ ਦਾਂਗੇ। ਆ ਹੁਣ ਅਸੀਂ ਆਲੂ ਮੈਲਟ ਕਰਕੇ ਰੱਖ ਲਏ ਆ। ਮਸਾਲੇ ਸਾਰੇ ਅਸੀਂ ਦਰਾਜ 'ਚ ਰੱਖ ਲੈਂਦੇ ਆ। ਤੇ ਮੈਂ ਥੋੜੇ ਜਿਹੇ ਆਲੂ ਚੱਖ ਕੇ ਵੇਖਿਆ, ਬਹੁਤ ਹੀ ਵਧੀਆ ਆ, ਕਿਉਂਕਿ ਅਸੀਂ ਜਿਹੜੀ ਮਿਰਚ ਆ ਤੇ ਮਸਾਲੇ ਉਹ ਸਾਰੇ ਹਿਸਾਬ ਹਿਸਾਬ ਦੇ ਖਾਂਦੇ, ਨਾ ਤੇਜ਼ ਨਾ ਫਿੱਕੇ, ਤੇ ਉਸ ਹਿਸਾਬ ਨਾਲ ਮੈਂ ਸਾਰੇ ਮਸਾਲੇ ਐਡ ਕੀਤੇ ਸੀ। ਤੇ ਹੁਣ ਇਹਨਾਂ ਲਈ ਜਿਹੜੀ ਅਸੀਂ ਆ ਨਾ, ਮੈਂ ਇਹਨਾਂ ਨੂੰ ਬਹੁਤ ਹੀ ਪਤਲੇ ਜਿਹੇ ਜਿਹੜੇ ਆਲੂ ਦੇ ਪਰੌਂਠੇ ਆ ਬਣਾਉਣੀ ਆ, ਤੇ ਮੇਰੇ ਆਲੂ ਦੇ ਪਰੌਂਠੇ ਜਿਹੜੇ ਬਣਦੇ ਆ ਨਾ ਤੇ ਉਹ ਸਾਰੇ ਹੀ ਬਹੁਤ ਪਸੰਦ ਕਰਦੇ ਆ। ਮੈਂ ਮੋਟੇ ਕਈ ਹੁੰਦੇ ਨਾ ਮੋਟੇ ਮੋਟੇ ਪੇੜੇ ਲੈ ਕੇ ਬਣਾਉਂਦੀਆਂ ਨੇ, ਮੈਂ ਤੁਹਾਨੂੰ ਦੱਸਦੀ, ਮੈਂ ਬੜੇ ਹੀ ਨਿੱਕੇ ਨਿੱਕੇ ਤੇ ਬਰੀਕ ਬਰੀਕ ਪੇੜੇ ਲੈਂਦੀ ਆ। ਤੇ ਮੈਂ ਰੋਟੀ ਬਣਾਉਣ ਲਈ ਬਿਲਕੁਲ ਹੀ ਛੋਟਾ ਜਿਹਾ ਪੇੜਾ ਲੈਂਦੀ, ਬਿਲਕੁਲ ਹੀ ਇੰਨਾ ਕੁ। ਆ ਵੇਖੋ, ਹੁਣ ਐਡਾ ਕੀ ਹੋਰ ਪੇੜਾ ਲਾਂਗੀ। ਦੋਵੇਂ ਸੇਮ ਸੇਮ ਪੇੜੇ ਹੋ ਗਏ, ਨਿੱਕੇ ਨਿੱਕੇ ਪੇੜੇ। ਤੇ ਇੱਕ ਇੱਕ ਹੱਥ ਨਾਲ ਮੈਂ ਵੀਡੀਓ ਬਣਾਉਣ ਡਈ ਤੇ ਇੱਕ ਹੱਥ ਨਾਲ ਕੰਮ ਕਰਨ ਡਈ ਹਾਂ, ਜਿਸ ਕਰਕੇ ਆ ਵੇਖੋ ਮੈਂ ਦੋਵੇਂ ਪੇੜਿਆਂ ਨੂੰ ਇੰਨਾ ਇੰਨਾ ਛੋਟਾ ਛੋਟਾ ਗੋਲ ਕਰ ਲਿਆ ਆ। ਉਸ ਤੋਂ ਬਾਅਦ ਇੱਕ ਚਮਚ ਨਾਲ ਮੈਂ ਇਹਨਾਂ ਵਿੱਚ ਆਲੂ ਭਰ ਦਾਂਗੀ। ਆਲੂ ਚਾ ਸਾਰੀ ਚੁੰਡ ਵਿੱਚ ਹੋਣਾ ਚਾਹੀਦਾ ਆ। ਤੇ ਇਸ ਤੋਂ ਬਾਅਦ ਅਸੀਂ ਜਿਹੜਾ ਦੂਸਰਾ ਪੇੜਾ ਹੈ ਉਹਨੂੰ, ਇਹ ਵੇਖੋ ਪਰੌਂਠਾ ਬਹੁਤ ਪਤਲਾ ਹੈਗਾ ਏ ਤੇ ਖਾਣ 'ਚ ਵੀ ਸਵਾਦ ਆਊਗਾ। ਹੁਣ ਇਹਨੂੰ ਮੈਂ ਤਲਣ ਲੱਗੀ ਆ। ਆਹ ਵੇਖੋ ਜੀ, ਹੁਣ ਪਰੌਂਠਾ ਮੈਂ ਬਣਾ ਕੇ ਪਾ ਦਿੱਤਾ ਤੇ ਇਹਨੂੰ ਦੇਸੀ ਘਿਓ ਨਾਲ ਤਲਾਂਗੀ, ਕਿਉਂਕਿ ਦੇਸੀ ਘਿਓ ਦੇ ਪਰੌਂਠੇ ਦਾ ਸਵਾਦ ਜਿਹੜਾ ਆ ਉਹ ਅਲੱਗ ਹੀ ਹੁੰਦਾ ਏ। ਤੇ ਪਰੌਂਠਾ ਬਹੁਤ ਹੀ ਟੇਸਟੀ ਬਣੂਗਾ। ਗੈਸ ਥੋੜਾ ਜਿਹਾ ਘੱਟ ਕਰ ਲਾਂ। ਹਾਂਜੀ ਦੋਸਤੋ, ਮੇਰੇ ਪਰੌਂਠੇ ਜਿਹੜੇ ਆ ਉਹ ਸਾਰਿਆਂ ਨੇ ਖਾਧੇ ਤੇ ਸਾਰਿਆਂ ਨੂੰ ਬਹੁਤ ਪਸੰਦ ਆਏ ਆ। ਤੇ ਹੁਣ ਸ਼ਾਮ ਬਾਅਦ ਵਿੱਚ ਅਸੀਂ ਅੱਜ ਚੁੱਲ੍ਹੇ ਨੂੰ ਵੀ ਮਿੱਟੀ ਲਾ ਲਈ ਆ, ਕਿਉਂਕਿ ਹੁਣ ਸਿਆਲ ਵਿੱਚ ਨਾ ਇਹਦੇ ਤੇ ਸਾਗ ਬਣਾਇਆ ਕਰਨਾ ਆ। ਉਹ ਨਵਾਜ਼ ਵੀ ਆ ਆ ਗਿਆ ਆਪਣੀ ਕੁਰਸੀ ਲੈ ਕੇ। ਨਵਾਜ਼, ਅਸੀਂ ਚੁੱਲ੍ਹੇ ਤੇ ਕੀ ਬਣਾਇਆ ਕਰਨਾ ਏ?
ਨਹੀਂ ਪਤਾ।
ਨਹੀਂ ਪਤਾ, ਕਹਿੰਦਾ ਮੈਨੂੰ ਨਹੀਂ ਪਤਾ ਚੁੱਲ੍ਹੇ ਤੇ ਕੀ ਬਣਾਇਆ ਕਰਨਾ। ਚੁੱਲ੍ਹੇ ਤੇ ਅਸੀਂ ਬਣਾਇਆ ਕਰਨਾ ਸਾਗ, ਸਿਆਲ ਵਿੱਚ ਬਣਾਇਆ ਕਰਨਾ ਸਾਗ, ਸਲਗਮ ਤੇ ਮੱਕੀ ਦੀਆਂ ਰੋਟੀਆਂ। ਕੀ ਬਣਾਉਣਾ ਏ? ਹਾਂ, ਯੰਮੀ ਯੰਮੀ ਖਾਣਾ।
ਮੰਮੀ ਤਾਂ ਮੰਮੀ
ਫਿਰ ਕੀ ਬਣਾਉਣਾ ਸੀ?
ਸਾਗ,
ਰੱਬੀ ਦਾਦ।
ਸੱਬੀ ਸਾਗ ਨਾਲ ਮੱਕੀ ਦੀਆਂ ਰੋਟੀਆਂ ਹਨਾ, ਤੇ ਫਿਰ ਅਸੀਂ ਖਾਇਆ ਕਰਨੀਆਂ ਮੱਖਣ ਲਾ ਕੇ, ਠੀਕ ਆ।
ਬੋਲ ਬੋਲ ਨਹੀਂ।
ਇਹ ਵਿਚਾਰੇ ਨੂੰ ਅਸੀਂ ਸਾਰੀਆਂ ਗਰਮੀਆਂ ਵਿੱਚ ਨਹੀਂ ਵਰਤਿਆ ਤੇ ਹੁਣ ਸਾਰੇ ਸਿਆਲ ਵਿੱਚ ਅਸੀਂ ਇਹਨੂੰ ਵਰਤਣਾ ਆ।
ਆਉ ਆਉ ਆਲੂ।
ਤੇ ਹੁਣ ਚੁੱਲ੍ਹੇ ਦੀ ਤਿਆਰੀ ਹੋ ਗਈ, ਪਰ ਹਾਲੇ ਸਾਡੇ ਖੇਤਾਂ ਵਿੱਚ ਜਿਹੜਾ ਸਾਗ ਆ ਉਹ ਮਾਸਾ ਮਾਸਾ ਨਿਕਲਣ ਡਿਆ ਆ ਤੇ ਕਈਆਂ ਦਾ ਸਾਗ ਹੋ ਗਿਆ।
ਆ ਬਾਈ ਬੋਲਿਆ।
ਜਿੱਦਣ ਵੀ ਹੁਣ ਸਾਗ ਲਿਆਵਾਂਗੇ ਉਦਣ ਅਸੀਂ ਇਹ ਚੁੱਲ੍ਹੇ ਤੇ ਹੁਣ ਸਾਗ ਬਣਾਵਾਂਗੇ, ਹਨਾ। ਕਿੱਥੇ ਜਾਣਾ ਏ?
ਓ ਬਾਈ ਬਾਈ ਬੋਤੋ ਵਾ।
ਉਹ ਆਂਦਾ ਮੇਰੀ ਪੌੜੀ ਦੀ ਫੋਟੋ ਬਣਾ। ਇਹਨੇ ਕਿੰਨੇ ਦਿਨਾਂ ਦੀ ਇੱਥੇ ਪੌੜੀ ਲਿਆ ਕੇ ਰੱਖੀ ਆ, ਇਹਨੂੰ ਹੁਣ ਅੰਦਰ ਲੈ ਕੇ ਜਾਣਾ ਵਾ।
ਮਾ ਬਾਈ ਬੋਤੋ।
ਤੇ ਐ ਹੁਣ ਸਾਡੇ ਸੰਤਰੇ ਵੀ ਪੱਕਣੇ ਸ਼ੁਰੂ ਹੋ ਗਏ ਆ, ਵੇਖੋ ਹਾਲੇ ਥੋੜੇ ਥੋੜੇ ਕੱਚੇ ਆ ਤੇ ਇਹ ਕਹਿਣ ਡਿਆ ਜੂਸ ਬਣਾਓ।
ਉਹ ਤੂੰ ਤੇ ਬਾ ਤੂੰ ਤੇ
ਉਧਰ ਮਸੰਮੀਆਂ ਹੋ ਗਈਆਂ ਵਾ ਤੇ ਅਸੀਂ ਹੁਣ ਕਿਸੇ ਦਿਨ ਨਾ ਮਸੰਮੀਆਂ ਦਾ ਜੂਸ ਬਣਾਵਾਂਗੇ। ਵੈਸੇ ਇਹਨੂੰ ਹੁਣ ਰੋਜ਼ ਦੋ ਤਿੰਨ ਤੋੜ ਕੇ ਮਸੰਮੀਆਂ ਵਿੱਚ ਇੱਕ ਐਪਲ ਪਾ ਕੇ ਤੇ ਜੂਸ ਬਣਾ ਦਿੰਨੇ ਆ।
ਉਹ ਆਤਾ ਆ ਤੋ ਬਈ ਆਈ ਬਾਰਾ ਪੋਈ ਵੇ ਤਾਰਾ।
ਹਾਂ ਹਾਂ ਚੜ ਜਾ ਪੌੜੀ, ਉਹ ਪੌੜੀ ਚੜਨ ਲੱਗਾ।
ਹੈ ਹਾਈ।
ਉੱਤਰ ਜਾ ਹੁਣ ਥੱਲੇ, ਉੱਤਰ ਜਾ, ਉੱਤਰ ਜਾ। ਉਹ
ਮਾ ਉੱਤੇ ਦਾ ਦੁਬਾਰਾ, ਉੱਤੇ ਦਾ ਦੁਬਾਰਾ, ਉੱਤੇ ਦਾ ਦੁਬਾਰਾ।
ਤੇ ਆਹ ਬੂਟੇ ਨੂੰ ਕਾਫੀ ਸੰਤਰੇ ਲੱਗੇ, ਉਹਨੂੰ ਵੀ ਲੱਗੇ ਤੇ ਹਵੇਲੀ 'ਚ ਵੀ ਵਾਹਵਾ ਲੱਗੇ ਆ। ਤੇ ਹੁਣ ਨਵਾਜ਼ ਨੇ ਆਪਣੀ ਚਾ ਡਾਹ ਲਈ ਕੁਰਸੀ। ਮੰਮੀ ਨੇ ਮਿੱਟੀ ਹੋਰ ਲਿਆ ਕੇ ਰੱਖੀ ਵੀ ਚੁੱਲ੍ਹੇ ਦੀ ਨਾ ਹੋਰ ਹਾਲੇ ਕਰਨਾ ਵਾ, ਮਿੱਟੀ ਲਾਉਣੀ ਆ, ਤੇ ਨਾਲ ਇੱਥੇ ਵੀ ਥੋੜੀ ਜਿਹੀ ਲਾਉਣੀ ਆ
ਪੀਤੀ ਦੋਈ, ਪੀਤੀ ਦੋਈ।
ਲਾਗੇ ਵੀ, ਕਿਉਂਕਿ ਇੱਥੇ ਫਿਰ ਜਦੋਂ ਬੈਠੀ ਦਾ ਵਾ ਨਾ ਤੇ ਐ ਸਫਾਈ ਜਿਹੀ ਲੱਗੂਗੀ।
ਮਾਤੇ ਤੋਤੀ ਬਾ ਤੋਈ।
ਉਹ ਉੱਥੇ ਪਕਾਉਂਦੇ ਆ ਹੁਣ, ਕਿਸੇ ਦਿਨ ਪਕਾਵਾਂਗੇ ਜਿੱਦਣ ਸਾਗ ਲਿਆਵਾਂਗੇ ਨਾ, ਤੇ ਨਾਲੇ ਮੱਕੀ ਦੀਆਂ ਰੋਟੀਆਂ ਪਕਾਵਾਂਗੇ। ਆਹ ਹੁਣ ਨਿੰਮ ਸਿਆਲ ਵਾਲੇ ਨਿੰਬੂ ਹੋ ਗਏ ਆ, ਇਹ ਹੁਣ ਕਿਸੇ ਕੰਮ ਨਹੀਂ ਆਉਣੇ
ਉਹ ਤੂੰ ਬਾ ਤੂੰ ਬਾ
ਤੇ ਗਰਮੀਆਂ 'ਚ ਨਿੰਬੂ ਹੁੰਦੇ ਨਹੀਂ ਆ।
ਤੂੰ ਬਾ।
ਤੇ ਉਹ ਮਸੰਮੀਆਂ ਦਾ ਬੂਟਾ ਵੀ ਹੁਣ ਨਵਾਜ਼ ਨੇ ਵਿਹਲਾ ਕਰਤਾ, ਉੱਤੇ ਵੀ ਹੁਣ ਕੋਈ ਕੋਈ ਮਸੰਮੀ ਰਹਿ ਗਈ।
ਉੱਤੇ ਪਾਈ ਪਾੜਾ।
ਹਾਂਜੀ, ਪਾਣੀ ਪਾਇਆ ਉੱਤੇ ਤੇ ਆ ਜਾਓ ਫਿਰ।
ਮੈਂ ਆਉ ਪਾਈ ਪਾੜਾ, ਆਉ ਪਾਈ
ਹੂੰ ਹੂੰ ਐ ਪਾਣੀ ਪਾ ਲਾ ਮੰਮੀ, ਐ ਨੂੰ ਪਾਣੀ ਪਾ ਲਾ। ਉਹ ਵਿਖਾਉਣ ਲੱਗਿਆ ਹੁਣ। ਹੁਣ ਉੱਥੇ ਥੋੜੀਆਂ ਜਿਹੀਆਂ ਮਸੰਮੀਆਂ ਪੱਕੀਆਂ ਵਾ, ਉਹ ਕੱਲ ਤੋੜ ਕੇ ਆਹ ਵੇਖੋ
ਪਾਣੀ ਪਾੜਾ, ਆਲੂ ਪਾਣੀ ਪਾੜਾ, ਆਲੂ ਪਾਣੀ ਪਾੜਾ।
ਉਹਨਾਂ ਦਾ ਜੂਸ ਬਣਾਵਾਂਗੇ। ਹੂੰ ਹੁਣ ਉਹ ਵਿਖਾਉਣ ਡਿਆ ਇਹਨਾਂ ਸਾਰਿਆਂ ਗਮਲਿਆਂ 'ਚ ਪਾਣੀ ਪਾਇਆ ਆ, ਹਨਾ, ਉੱਤੇ ਵੀ ਪਾਇਆ ਏ।
ਉੱਤੇ।
ਠੀਕ ਆ।